ਅਕਾਲ ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ। ਦੋਸਤੋ, ਕੱਲ੍ਹ ਇੱਕ ਕੈਂਡੀਡੇਟ ਨੇ studyvisa ਪ੍ਰੋਸੈਸ ਕਰਵਾਉਣਾ ਸੀ ਤੇ ਉਹਨਾਂ ਨੇ ਮੇਰੇ ਤੋਂ ਪੁੱਛਿਆ ਜੀ ਕੀ ਤੁਸੀਂ ਗਾਰੰਟੀ ਲੈਂਦੇ ਹੋ ਵੀਜ਼ਾ ਦੀ? ਤਾਂ ਮੈਂ ਇਹ ਮੈਸੇਜ ਇੱਕ ਜਨਹਿਤ ਵਿੱਚ ਜਾਰੀ ਕਰਨਾ ਚਾਹੁੰਦਾ ਕਿ ਮੇਰੇ ਕੋਲੇ ਇੰਨੀ ਕੋਈ ਵੀ ਪਾਵਰ ਨਹੀਂ, ਮੇਰੇ ਕੋਲੇ ਅਜਿਹੀ ਕੋਈ ਵੀ ਅਥਾਰਟੀ ਨਹੀਂ ਜਿਹਦੇ ਵਿੱਚ ਮੈਂ ਵੀਜ਼ਾ ਦੀ ਗਾਰੰਟੀ ਲੈ ਸਕਦਾ ਹੋਵਾਂ। ਉਹਨਾਂ ਨੇ ਮੈਨੂੰ ਕਿਹਾ ਕਿ ਜੀ ਕੁਝ ਐਸੀ ਕੋਈ ਐਸੀ ਕੰਪਨੀ ਹੈ ਜੀ, ਅਸੀਂ ਪਹਿਲਾਂ ਉੱਥੇ ਜਾਣਾ ਸੀ, ਅਸੀਂ ਤੁਹਾਡੇ ਤੋਂ ਪੁੱਛਣਾ ਹੈ ਕਿਉਂਕਿ ਉਹ ਗਾਰੰਟੀ ਲੈਂਦੇ ਨੇ ਵੀਜ਼ਾ ਦੀ। ਮੈਂ ਫਿਰ ਉਹਨਾਂ ਨੂੰ ਇਹੀ ਕਹੀ, ਹੱਥ ਜੋੜ ਕੇ ਹੀ ਬੇਨਤੀ ਕੀਤੀ ਕਿ ਜੀ ਜੇ ਕੋਈ ਇੰਨਾ ਕਾਬਲ ਇਨਸਾਨ ਇਸ ਧਰਤੀ ਦੇ ਉੱਤੇ ਹੈ ਅੱਜ ਕਿ ਉਹ ਗਾਰੰਟੀ ਲੈ ਸਕਦਾ ਵੀਜ਼ਾ ਦੀ, ਤਾਂ ਡੈਫੀਨਿਟਲੀ ਤੁਹਾਨੂੰ ਉਹਨਾਂ ਕੋਲੇ ਜਾਣਾ ਚਾਹੀਦਾ, ਕਿਉਂਕਿ ਮੇਰੇ ਕੋਲੇ ਤਾਂ ਅਜਿਹੀ ਕੋਈ ਵੀ ਅਥਾਰਟੀ, ਅਜਿਹੀ ਕੋਈ ਵੀ ਮੇਰੇ ਕੋਲੇ ਪੋਜੀਸ਼ਨ ਨਹੀਂ ਆ ਹਾਈ ਕਮਿਸ਼ਨ ਆਫ canada ਦੇ ਅੰਦਰ ਜਿਹਦੇ ਵਿੱਚ ਜਿਹਦੇ ਥਰੂ ਮੈਂ ਤੁਹਾਨੂੰ ਵੀਜ਼ਾ ਗਾਰੰਟੀ ਕਰ ਸਕਾਂ। ਮੇਰਾ ਕੰਮ ਆ ਕੇਸ ਨੂੰ ਪ੍ਰੋਸੈਸ ਕਰਨਾ। ਹਾਂ, ਹਰ ਏਜੰਟ ਕੇਸ ਨੂੰ ਪ੍ਰੋਸੈਸ ਪੋਜ਼ਿਟਿਵ ਐਟੀਟਿਊਡ ਰੱਖ ਕੇ ਹੀ ਕਰਦਾ। ਉਹਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਉਹਦੇ ਦੁਆਰਾ ਲਾਏ ਗਏ ਹਰ ਕੇਸ ਦਾ ਪੋਜ਼ਿਟਿਵ ਰਿਜ਼ਲਟ ਆਵੇ। ਪਰ ਇਹ ਕਹਿ ਦੇਣਾ ਕਿ ਮੇਰੀਆਂ ਸੌ ਪਰਸੈਂਟ ਅਪਰੂਵਲਸ ਹੀ ਨੇ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਮੈਂ ਲੱਖਾਂ ਕੈਂਡੀਡੇਟਸ ਨੂੰ canada ਭੇਜਿਆ, ਪਰ ਹਜ਼ਾਰਾਂ ਕੈਂਡੀਡੇਟਸ ਰਿਫਿਊਜ਼ ਵੀ ਹੋਏ, ਡਿਸਸੈਟੀਸਫਾਈ ਵੀ ਹੋਏ, ਗਲਤੀਆਂ ਵੀ ਹੋਈਆਂ, ਰੁੱਸ ਕੇ ਵੀ ਗਏ, ਲੜ ਕੇ ਵੀ ਗਏ, ਪਿਆਰ 'ਚ ਵੀ ਲੋਕਾਂ ਦਾ ਵਾਧਾ ਹੋਇਆ। ਜੇ ਪਿਆਰ ਪਿਆਰ ਵਧਾਇਆ ਲੋਕਾਂ ਨੇ ਤਾਂ ਹੀ ਏਡੇ ਏਡੇ ਆਫਿਸਿਸ ਦਾ, ਇੰਨੀ ਐਡਵਰਟੀਜ਼ਮੈਂਟ, ਸਾਰਾ ਕੁਝ ਹੋਇਆ। ਪਰ ਜੇ ਮੈਂ ਕਹਿੰਦਾ ਕਿ ਜੀ ਮੈਂ ਗਰੰਟੀ ਕਰਦਾ, ਅਜੀ ਇਹ ਇਹ ਸ਼ਬਦ ਵੈਸੇ ਤਾਂ ਕਿਸੇ ਵੀ ਸੈਕਟਰ ਦੇ ਵਿੱਚ ਯੂਜ਼ ਨਹੀਂ ਹੋ ਸਕਦਾ ਵੀ ਜੇ ਡਾਕਟਰ ਤੁਹਾਨੂੰ ਬਚਾਉਣ ਦੀ ਗਰੰਟੀ ਕਰਨ ਲੱਗ ਜਾਣ, ਵਕੀਲ ਤੁਹਾਨੂੰ ਛੁਡਵਾਉਣ ਦੀ ਗਰੰਟੀ ਕਰਨ ਲੱਗ ਜਾਣ। ਮੈਨੂੰ ਲੱਗਦਾ ਕਿ ਇੱਕ ਇਨਸਾਨ ਸਿਰਫ ਐਫਰਟਸ ਕਰ ਸਕਦਾ। ਵੀਜ਼ਾ ਜਿਹੜੀ ਜਿਊਰੀਡਿਕਸ਼ਨ ਆ, ਰਿਫਿਊਜ਼ਲ ਜਾਂ ਵੀਜ਼ਾ, ਇਹ ਹਾਈ ਕਮਿਸ਼ਨ ਆਫ canada ਦੀ ਜਿਊਰੀਡਿਕਸ਼ਨ ਆ, ਉਹਦੇ ਵਿੱਚ ਸਾਡਾ ਕੋਈ ਲੈਣ ਦੇਣ ਨਹੀਂ। ਹਾਂ, ਅਸੀਂ ਹਰ ਉਹ ਤਕਨੀਕ ਯੂਜ਼ ਕਰਦੇ ਹਾਂ, ਹਰ ਉਹ ਪੋਜ਼ਿਟਿਵ ਵੇ ਯੂਜ਼ ਕਰਦੇ ਹਾਂ, ਆਪਦਾ ਐਕਸਪੀਰੀਅੰਸ ਯੂਜ਼ ਕਰਦੇ ਹਾਂ ਫਾਈਲ ਦੀ ਪ੍ਰੋਸੈਸਿੰਗ ਦੇ ਵਿੱਚ ਕਿ ਤੁਹਾਡੇ ਪ੍ਰੋਫਾਈਲ ਨੂੰ ਵੀਜ਼ਾ ਵਿੱਚ ਤਬਦੀਲ ਕੀਤਾ ਜਾ ਸਕੇ। ਪਰ ਹੋਣਾ ਨਹੀਂ ਹੋਣਾ ਸਤਿਗੁਰੂ ਨੂੰ ਪਤਾ ਹੁੰਦਾ, ਦਾਣਾ ਪਾਣੀ ਦੀ ਖੇਡ ਆ। ਇਸ ਲਈ ਜੇ ਤੁਸੀਂ ਇਹ ਸੋਚ ਕੇ ਸਾਡੇ ਕੋਲੇ ਆ ਰਹੇ ਹੋ ਕਿ ਅਸੀਂ ਕੋਈ ਗਾਰੰਟੀ ਦੇ ਦਿਆਂਗੇ ਤੁਹਾਨੂੰ ਜਾਂ ਅਸੀਂ ਸੌ ਪਰਸੈਂਟ ਵੀਜ਼ਾ ਲਵਾ ਦਿੰਦੇ ਹਾਂ, ਤਾਂ ਪਲੀਜ਼ ਸਾਡੇ ਕੋਲੇ ਨਾ ਆਓ, ਉਹਨਾਂ ਕੋਲੇ ਹੀ ਜਾਓ, ਉਸ ਕੰਪਨੀ ਨੂੰ ਸੰਬੰਧ ਤੁਸੀਂ ਸੰਪਰਕ ਕਰੋ ਜਿਨ੍ਹਾਂ ਕੋਲੇ ਇਹ ਅਥਾਰਟੀ ਹੈਗੀ ਹੈ ਜਾਂ ਜਿਹੜੇ ਇੰਨੀ ਕਾਬਲੀਅਤ ਰੱਖਦੇ ਨੇ। ਆਪਾਂ ਇੰਨੀ ਕਾਬਲੀਅਤ ਨਹੀਂ ਰੱਖਦੇ। ਆਪਣੇ ਕੋਲੇ ਤਾਂ ਅੱਜ ਵੀ ਜੇ ਚਾਰ ਵੀਜ਼ਾ ਆਏ ਨੇ, ਦੋ ਰਿਫਿਊਜ਼ਲਸ ਆਈਆਂ ਨੇ, ਕੱਲ੍ਹ ਵੀ ਪੰਜ ਸੱਤ ਵੀਜ਼ੇ ਆਏ ਸੀ, ਤਿੰਨ ਚਾਰ ਰਿਫਿਊਜ਼ਲਸ ਆਈਆਂ ਸੀ। ਸੋ ਇਹ ਸਾਰਾ ਕੁਝ ਸਾਈਮਲਟੇਨੀਅਸਲੀ ਚੱਲਦਾ ਰਹਿੰਦਾ। ਆਪਣੇ ਕੋਲੇ ਸਿਰਫ ਇੰਨੀ ਕੁ ਅਥਾਰਟੀ ਹੈ ਕਿ ਤੁਹਾਡੀ ਫਾਈਲ ਨੂੰ ਵਧੀਆ ਤਰੀਕੇ ਨਾਲ ਬਣਾ ਕੇ ਜਿੰਨੇ ਕੁ ਸਾਨੂੰ ਸਮਝ ਪ੍ਰਮਾਤਮਾ ਨੇ ਬਖਸ਼ੀ ਉਸ ਮੁਤਾਬਕ ਹਾਈ ਕਮਿਸ਼ਨ ਅੱਗੇ ਪੇਸ਼ ਕਰਾਂਗੇ ਤੇ ਅਰਦਾਸ ਕਰਾਂਗੇ ਸਤਿਗੁਰੂ ਤੁਹਾਡਾ ਵੀਜ਼ਾ ਲੈ ਕੇ ਆਉਣ। Thank you.